ਗਵਾਚੀਆਂ ਪੈੜਾਂ ਚੈਨਲ ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਦੋਸਤੋ, ਤੁਸੀਂ ਮੇਰੇ ਇਸ ਚੈਨਲ ਨੂੰ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਦੇ ਰਹੋ। ਇਸੇ ਤਰ੍ਹਾਂ ਤੁਹਾਨੂੰ ਲਗਾਤਾਰ ਨਵੀਆਂ ਜਿਹੜੀਆਂ ਲਿਖਤਾਂ ਨੇ ਉਹ ਮਿਲਦੀਆਂ ਰਹਿਣਗੀਆਂ। ਮੈਂ ਗੁਰਨਾਮ ਸਿੰਘ ਜੱਜ ਪੇਸ਼ ਕਰਨ ਲੱਗਾ ਅੱਜ ਦੀ ਗਜ਼ਲ, ਉਹ ਵੀ ਕੈਸੇ ਦਿਨ ਸੀ। ਉਹ ਵੀ ਕੈਸੇ ਦਿਨ ਸੀ ਜੋ ਹੱਸ ਕੇ ਗੁਜ਼ਾਰੇ। ਉਹ ਵੀ ਕੈਸੇ ਦਿਨ ਸੀ ਜੋ ਹੱਸ ਕੇ ਗੁਜ਼ਾਰੇ, ਨਾ ਤੂੰ ਸੀ, ਨਾ ਗਮ ਸੀ, ਨਾ ਰੋਸੇ, ਨਾ ਲਾਰੇ। ਉਹ ਵੀ ਕੈਸੇ ਦਿਨ ਸੀ ਜੋ ਹੱਸ ਕੇ ਗੁਜ਼ਾਰੇ, ਨਾ ਤੂੰ ਸੀ, ਨਾ ਗਮ ਸੀ, ਨਾ ਰੋਸੇ, ਨਾ ਲਾਰੇ। ਅਗਲਾ ਸ਼ੇਰ ਹੈ ਜੀ ਕਿ ਕਿਆਮਤ ਹੈ ਨੈਣਾਂ 'ਚ ਡੂੰਘਾ ਸਮੁੰਦਰ, ਕਿਆਮਤ ਹੈ ਨੈਣਾਂ 'ਚ ਡੂੰਘਾ ਸਮੁੰਦਰ, ਹਮਾਕਤ ਹੈ ਪਲਕਾਂ ਤੋਂ ਲਟਕੇ ਸਿਤਾਰੇ। ਕਿਆਮਤ ਹੈ ਨੈਣਾਂ 'ਚ ਡੂੰਘਾ ਸਮੁੰਦਰ, ਹਮਾਕਤ ਹੈ ਪਲਕਾਂ 'ਚੋਂ ਲਟਕੇ ਸਿਤਾਰੇ। ਅਗਲਾ ਸ਼ੇਰ ਹੈ ਜੀ ਕਿ ਗਈ ਰਾਤ ਛੱਤ 'ਚੋਂ ਰਿਸਣ ਮੇਰੇ ਤੇਰੇ ਸੁਪਨੇ, ਗਈ ਰਾਤ ਛੱਤ 'ਚੋਂ ਰਿਸਣ ਤੇਰੇ ਸੁਪਨੇ, ਤੇ ਅੱਖ ਰੋਜ਼ ਗਿਣਦੀ ਹੈ ਅੰਬਰਾਂ 'ਚੋਂ ਤਾਰੇ। ਗਈ ਰਾਤ ਛੱਤ 'ਚੋਂ ਰਿਸਣ ਤੇਰੇ ਸੁਪਨੇ, ਤੇ ਅੱਖ ਰੋਜ਼ ਗਿਣਦੀ ਹੈ ਅੰਬਰਾਂ 'ਚੋਂ ਤਾਰੇ। ਕੋਈ ਇੱਕ ਵੀ ਮੌਸਮ ਨਾ ਟਿਕਿਆ ਹਮੇਸ਼ਾ, ਕੋਈ ਇੱਕ ਵੀ ਮੌਸਮ ਨਾ ਟਿਕਿਆ ਹਮੇਸ਼ਾ, ਜਾਂ ਕੀਤੇ ਤੇਰੇ ਨਾਮ ਸਾਰੇ ਦੇ ਸਾਰੇ। ਕੋਈ ਇੱਕ ਵੀ ਮੌਸਮ ਨਾ ਟਿਕਿਆ ਹਮੇਸ਼ਾ, ਜਾਂ ਕੀਤੇ ਤੇਰੇ ਨਾਮ ਸਾਰੇ ਦੇ ਸਾਰੇ। ਉਹ ਦੋਜ਼ਖ ਤੇ ਜੰਨਤ ਵਿਚਾਲੇ ਨੇ ਲਟਕੇ, ਉਹ ਦੋਜ਼ਖ ਤੇ ਜੰਨਤ ਵਿਚਾਲੇ ਨੇ ਲਟਕੇ, ਜੋ ਨੇਤਾ ਵਿਧਾਤਾ ਜਾਂ ਇਸ਼ਕੇ ਨੇ ਮਾਰੇ। ਉਹ ਦੋਜ਼ਖ ਤੇ ਜੰਨਤ ਵਿਚਾਲੇ ਨੇ ਲਟਕੇ, ਜੋ ਨੇਤਾ ਵਿਧਾਤਾ ਜਾਂ ਇਸ਼ਕੇ ਨੇ ਮਾਰੇ। ਇਸ ਮਾਇਆ ਦੇ ਝਾਕੇ ਦੀ ਇੱਕ ਝਾਕ ਅੰਦਰ, ਇਸ ਮਾਇਆ ਦੇ ਝਾਕੇ ਦੀ ਇੱਕ ਝਾਕ ਅੰਦਰ, ਸਮੁੰਦਰ ਦੇ ਜੇਤੂ ਕਿਨਾਰੇ ਤੇ ਹਾਰੇ। ਸਮੁੰਦਰ ਦੇ ਜੇਤੂ ਕਿਨਾਰੇ ਤੇ ਹਾਰੇ। ਜੇ ਮੰਨਦੇ ਨਹੀਂ ਮਾਂ ਦੀ, ਤਾਂ ਹੱਸਦੀ ਨਾ ਬੇਗਮ। ਜੇ ਮੰਨਦੇ ਨਹੀਂ ਮਾਂ ਦੀ, ਜੇ ਮੰਨਦੇ ਆ ਮਾਂ ਦੀ, ਤਾਂ ਹੱਸਦੀ ਨਹੀਂ ਬੇਗਮ। ਜੇ ਬੇਗਮ ਦੀ ਮੰਨਦੇ ਆ, ਹੱਸਦੇ ਨੇ ਸਾਰੇ। ਜੇ ਮੰਨਦੇ ਆ ਮਾਂ ਦੀ, ਤਾਂ ਹੱਸਦੀ ਨਹੀਂ ਬੇਗਮ। ਜੇ ਬੇਗਮ ਦੀ ਮੰਨਦੇ ਆ, ਹੱਸਦੇ ਨੇ ਸਾਰੇ। ਹਿਜਰ ਹੈ ਤਲਿਸਮ, ਤੂੰ ਅੰਦਰ ਨਾ ਉਤਰੀਂ। ਹਿਜਰ ਹੈ ਤਲਿਸਮ, ਤੂੰ ਅੰਦਰ ਨਾ ਉਤਰੀਂ, ਜਜ਼ਬ ਕਰ ਜਾਂਦੇ ਨੇ ਦਲਦਲ ਦੇ ਗਾਰੇ, ਜਜ਼ਬ ਕਰ ਜਾਂਦੇ ਨੇ ਦਲਦਲ ਦੇ ਗਾਰੇ। ਉਹ ਵੀ ਕੈਸੇ ਦਿਨ ਸੀ ਜੋ ਹੱਸ ਕੇ ਗੁਜ਼ਾਰੇ। ਧੰਨਵਾਦ ਦੋਸਤੋ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਬਹੁਤ ਧੰਨਵਾਦ, ਆਬਾਦ ਰਹੋ। ਸਤਿ ਸ੍ਰੀ ਅਕਾਲ।